ਕਿ ਪੰਜਾਬ ਦੇ ਮੁੱਖ ਮੰਤਰੀ ਦਾ ਮਾਨਸਿਕ ਸੰਤੁਲਨ ਠੀਕ ਨਹੀਂਗਾ ਔਰ ਉਹਨਾਂ ਨੂੰ ਕੁਝ ਦਿਨ de addiction centre 'ਚ ਰੱਖਣ ਦੀ ਜ਼ਰੂਰਤ ਹੈਗੀ ਆ। ਕਿ ਟਰੰਪ ਨੇ ਬਹੁਤ ਸਪਸ਼ਟ ਤੌਰ ਤੇ ਭਾਰਤ ਸਰਕਾਰ ਨੂੰ ਕਹਿਤਾ ਕਿ ਤੁਹਾਡੀ ਜਿਹੜੀ ਖੇਤੀ ਦੀ ਮੰਡੀ ਆ, ਉਹਦੇ ਤੱਕ ਸਾਡੀ ਪਹੁੰਚ ਹੋਵੇ ਤੇ ਉਹਦੇ ਰਾਹ ਵਿੱਚ ਕੋਈ ਵੀ ਅੜਿੱਕਾ ਨਾ ਹੋਵੇ। ਕਿ ਜਿਸ ਤਰ੍ਹਾਂ ਟਰੰਪ ਨੇ ਕਿਹਾ, ਮੋਦੀ ਨੇ ਸੁਰ 'ਚ ਸੁਰ ਮਿਲਾਈ ਆ। ਅੜਿੱਕਾ ਕੀ ਆ? ਸਾਮਰਾਜੀ ਮੁਲਕਾਂ ਨੇ ਜੋ ਸਾਡੀ ਖੇਤੀ ਮੰਡੀ ਤੇ ਖੇਤੀ ਤੇ ਕਬਜ਼ਾ ਕਰਨਾ, ਅੜਿੱਕਾ ਇੱਕੋ ਆ, ਉਹ ਹੈਗੀ ਆ ਕਿਸਾਨ ਲਹਿਰ। ਪੰਜਾਬ ਦਾ ਮੁੱਖ ਮੰਤਰੀ ਜਿਹੜਾ ਹੈਗਾ, ਉਹ ਅਮਿਤ ਸ਼ਾਹ ਦਾ ਇਹਨਾਂ ਦਿਨਾਂ 'ਚ ਖਾਸਮ ਖਾਸ ਬਣਿਆ ਹੋਇਆ। ਸਾਡੀ ਮੰਡੀ 'ਚ ਉਹਨਾਂ ਦਾ ਸਮਾਨ ਆਉਣਾ ਤੇ ਫਿਰ ਸਾਡਾ ਅਨਾਜ ਕਿਸੇ ਨੇ ਨਹੀਂ ਖਰੀਦਣਾ। ਇਹੀ ਤਿੰਨ ਕਾਨੂੰਨਾਂ 'ਚ ਸੀ, ਇਹੀ ਐਗਰੀਕਲਚਰ ਮਾਰਕੀਟਿੰਗ ਪਾਲਿਸੀ ਦੇ ਵਿੱਚ ਜਿਹੜੇ ਹੈਗੇ ਆ ਇਹ ਲੈ ਕੇ ਆਏ ਆ। ਸਤਿਕਾਰਯੋਗ ਕਿਸਾਨ ਸਾਥੀਓ, ਸਭ ਤੋਂ ਪਹਿਲਾਂ ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਦੀ ਕਿਸਾਨ ਲਹਿਰ ਤੇ ਪੰਜਾਬ ਦੇ ਮੁੱਖ ਮੰਤਰੀ ਨੇ ਜੋ ਹਮਲਾ ਬੋਲਿਆ, ਇਹ ਗੱਲ ਸੁਤੇ ਸਿੱਧ ਨਹੀਂ ਹੋਈ। ਇਹ ਗੱਲ ਠੀਕ ਆ ਕਿ ਪੰਜਾਬ ਦੇ ਮੁੱਖ ਮੰਤਰੀ ਦਾ ਮਾਨਸਿਕ ਸੰਤੁਲਨ ਠੀਕ ਨਹੀਂਗਾ ਔਰ ਉਹਨਾਂ ਨੂੰ ਕੁਝ ਦਿਨ de addiction centre 'ਚ ਰੱਖਣ ਦੀ ਜ਼ਰੂਰਤ ਹੈਗੀ ਆ। ਖਾਸੀ ਗੜਬੜ ਹੋਈ ਵੀ ਆ ਕਿ ਉਹਨਾਂ ਦਾ ਮਾਨਸਿਕ ਸੰਤੁਲਨ ਠੀਕ ਹੋਵੇ ਕਿ ਵਧੀਆ ਜੇ ਨਸ਼ਾ ਛਡਾਊ ਕੇਂਦਰ 'ਚ ਉਹਨਾਂ ਨੂੰ ਰੱਖਿਆ ਜਾਵੇ। ਪਰ ਦੂਸਰਾ ਕਾਰਨ ਜਿਹੜਾ ਉਹ ਇਹ ਹੈਗਾ, ਜੋ ਅਖਬਾਰਾਂ 'ਚ ਛਪ ਗਿਆ, ਜੋ ਟੀਵੀ ਚੈਨਲਾਂ ਤੇ ਆ ਗਿਆ ਕਿ ਟਰੰਪ ਨੇ ਬਹੁਤ ਸਪਸ਼ਟ ਤੌਰ ਤੇ ਭਾਰਤ ਸਰਕਾਰ ਨੂੰ ਕਹਿਤਾ ਕਿ ਤੁਹਾਡੀ ਜਿਹੜੀ ਖੇਤੀ ਦੀ ਮੰਡੀ ਆ, ਉਹਦੇ ਤੱਕ ਸਾਡੀ ਪਹੁੰਚ ਹੋਵੇ ਤੇ ਉਹਦੇ ਰਾਹ ਵਿੱਚ ਕੋਈ ਵੀ ਅੜਿੱਕਾ ਨਾ ਹੋਵੇ। ਮੈਨੂੰ ਯਾਦ ਹੈ, ਇੱਕ ਅਧਿਆਪਕ ਦੋਸਤ ਨੇ ਇੱਕ ਵਾਰੀ ਸਾਡੀ ਚਰਚਾ 'ਚ ਕਿਹਾ ਸੀ, ਕਹਿੰਦਾ ਦਿੱਲੀ ਮੋਰਚੇ ਨੇ ਸਾਨੂੰ ਇਹ ਸਿਖਾਇਆ ਕਿ ਜਿਹੜੇ ਸਾਹਮਣੇ ਹੁੰਦੇ ਆ, ਕੱਲੇ ਉਹੀ ਰਾਜ ਨਹੀਂ ਕਰਦੇ ਗੇ, ਅਸਲ 'ਚ ਰਾਜ ਕਰਨ ਵਾਲੇ ਪਿੱਛੇ ਹੁੰਦੇ ਆ। ਤੇ ਇਹ ਗੱਲ ਨੰਗੇ ਚਿੱਟੇ ਰੂਪ 'ਚ ਸਾਹਮਣੇ ਆਈ ਜਾਂਦੀ ਆ ਕਿ ਕਿਸ ਤਰ੍ਹਾਂ ਟਰੰਪ ਨੇ ਭਾਰਤ ਸਰਕਾਰ ਨੂੰ ਕਿਹਾ, ਭਾਰਤ ਸਰਕਾਰ ਨੇ ਹਾਮੀ ਭਰੀ ਆ ਔਰ ਉਹਨੇ ਕਿਹਾ ਕੋਈ ਵੀ ਅੜਿੱਕਾ ਜਿਹੜਾ, ਜਿਸ ਤਰ੍ਹਾਂ ਟਰੰਪ ਨੇ ਕਿਹਾ, ਮੋਦੀ ਨੇ ਸੁਰ 'ਚ ਸੁਰ ਮਿਲਾਈ ਆ ਤੇ ਅੜਿੱਕਾ ਕੀ ਆ ਕਾਰਪੋਰੇਟ ਦੇ ਸਾਹਮਣੇ? ਅੜਿੱਕਾ ਕੀ ਆ ਸਾਮਰਾਜੀ ਮੁਲਕਾਂ ਨੇ ਜੋ ਸਾਡੀ ਖੇਤੀ ਮੰਡੀ ਤੇ ਖੇਤੀ ਤੇ ਕਬਜ਼ਾ ਕਰਨਾ? ਅੜਿੱਕਾ ਇੱਕੋ ਆ, ਉਹ ਹੈਗੀ ਆ ਕਿਸਾਨ ਲਹਿਰ। ਤੇ ਉਹ ਕਿਸਾਨ ਲਹਿਰ ਦਾ ਆਧਾਰ ਹੈਗਾ ਪੰਜਾਬ। ਤੇ ਇਸ ਕਰਕੇ ਪੰਜਾਬ ਦੇ ਵਿੱਚ ਉਹਨਾਂ ਨੇ ਪੰਜਾਬ ਦੇ ਮੁੱਖ ਮੰਤਰੀ ਨੂੰ ਚੁਣਿਆ ਇਸ ਕੰਮ ਵਾਸਤੇ। ਤੇ ਪੰਜਾਬ ਦਾ ਮੁੱਖ ਮੰਤਰੀ ਜਿਹੜਾ ਹੈਗਾ, ਉਹ ਅਮਿਤ ਸ਼ਾਹ ਦਾ ਇਹਨਾਂ ਦਿਨਾਂ 'ਚ ਖਾਸਮ ਖਾਸ ਬਣਿਆ ਹੋਇਆ। ਤੇ ਕਰਨਾ ਕੀ ਚਾਹੁੰਦਾ ਟਰੰਪ ਤੇ ਉਹਦੀ ਜੁੰਡਲੀ ਤੇ ਉਹ ਸਾਮਰਾਜੀ ਮੁਲਕ? ਤੁਹਾਨੂੰ ਯਾਦ ਹੋਊਗਾ ਕਿ ਪਿਛਲੇ ਸਾਲ ਇਹਨਾਂ ਨੇ ਸੇਬਾਂ ਤੇ, ਬਦਾਮਾਂ ਤੇ ਤੇ ਅਖਰੋਟ ਤੇ ਬਹੁਤ ਸਾਰੀਆਂ ਡਿਊਟੀਆਂ ਕਢਾਤੀਆਂ ਕਿ ਇੱਧਰ ਦਾ ਸੇਬ ਪੈਦਾ ਕਰਨ ਵਾਲਾ ਕਿਸਾਨ ਤਬਾਹ ਹੁੰਦਾ ਹੋਵੇ, ਅਮਰੀਕਾ ਦਾ ਸੇਬ ਬਦਾਮ ਇੱਧਰ ਜਿਹੜਾ ਉਹ ਸਸਤਾ ਵਿਕਣਾ ਚਾਹੀਦਾ। ਹੁਣ ਜੇ ਉਹ ਟੈਰਿਫ ਘਟਾਉਣ ਦੀ ਗੱਲ ਕਰ ਰਿਹਾ, ਖੇਤੀ ਮੰਡੀ ਤੱਕ ਪਹੁੰਚ ਕਰਨ ਦੀ ਗੱਲ ਕਰ ਰਿਹਾ, ਤੇ ਜੇ ਸਾਡੀ ਮੰਡੀ 'ਚ ਉਹਨਾਂ ਦਾ ਸਮਾਨ ਆਉਣਾ ਤੇ ਫਿਰ ਸਾਡਾ ਅਨਾਜ ਕਿਸੇ ਨੇ ਨਹੀਂ ਖਰੀਦਣਾ। ਇਹੀ ਤਿੰਨ ਕਾਨੂੰਨਾਂ 'ਚ ਸੀ, ਇਹੀ ਐਗਰੀਕਲਚਰ ਮਾਰਕੀਟਿੰਗ ਪਾਲਿਸੀ ਦੇ ਵਿੱਚ ਜਿਹੜੇ ਹੈਗੇ ਆ ਇਹ ਲੈ ਕੇ ਆਏ ਆ। ਇਸ ਕਰਕੇ ਇਹਨੂੰ ਆਮ ਹਮਲਾ ਨਾ ਸਮਝਿਓ। ਇਹ ਪੰਜਾਬੀਆਂ ਨੂੰ ਇੱਕ ਬਹੁਤ ਵੱਡੀ ਵੰਗਾਰ ਪਾਈ ਆ, ਕਿਉਂਕਿ ਇਸ ਮੁਲਕ ਦੇ ਵਿੱਚ ਜੇ ਪੰਜਾਬ ਕਾਰਪੋਰੇਟ ਦੇ ਖਿਲਾਫ ਖੜੂਗਾ ਤੇ ਦੂਸਰੇ ਮੁਲਕ ਨੇ ਤਾਂ ਖੜਨਾ। ਇਸ ਕਰਕੇ ਸਾਡੇ ਤੇ ਇਤਿਹਾਸ ਨੇ ਇੱਕ ਜ਼ਿੰਮੇਵਾਰੀ ਵੀ ਪਾਈ ਆ ਕਿ ਜੇ ਮੁਗਲ ਆਏ, ਅਫਗਾਨ ਆਏ, ਅੰਗਰੇਜ਼ ਆਏ, ਜੋ ਵੀ ਵਿਦੇਸ਼ੀ ਧਾੜਵੀ ਆਇਆ, ਅਸੀਂ ਸਾਹਮਣੇ ਹੋ ਕੇ ਉਹਨਾਂ ਦੇ ਡਟੇ। ਤੇ ਅੱਜ ਕੀ ਸਾਨੂੰ ਉਹ ਬੰਦਾ ਡਰਾ ਲੂਗਾ ਜਿਹਦੀ ਹਾਲਤ ਇਹ ਆ ਕਿ ਉਹਨੂੰ ਫੌਰੀ de addiction centre 'ਚ ਭੇਜਣ ਦੀ ਜ਼ਰੂਰਤ ਆ? ਨਹੀਂ ਦਬਾ ਸਕਦਾ ਤੇ ਦਬਣਾ ਵੀ ਨਹੀਂ ਚਾਹੀਦਾ ਤੇ ਇਸ ਚੁਣੌਤੀ ਨੂੰ ਸਿੱਧੇ ਮੱਥੇ ਸਵੀਕਾਰ ਕਰਨਾ ਚਾਹੀਦਾ। ਪਰ ਇਹਦੇ ਨਾਲ ਇੱਕ ਕੰਮ ਹੋਰ ਕੀਤਾ ਜਾ ਰਿਹਾ। ਇਹ ਹਮਲਾ ਬਹੁਤ ਪਲਾਨਡ ਤਰੀਕੇ ਨਾਲ ਕੀਤਾ ਜਾ ਰਿਹਾ, ਸਿੱਧਾ ਨਹੀਂ ਬੋਲਿਆ ਹਮਲਾ। ਪਿਛਲੇ ਲਗਭਗ 2-2.5 ਸਾਲਾਂ ਤੋਂ ਆਮ ਆਦਮੀ ਪਾਰਟੀ ਦਾ IT cell ਤੇ ਭਾਜਪਾ ਦਾ IT cell ਲਗਾਤਾਰ ਸਮਾਜ ਦੇ ਦੂਜੇ ਤਬਕਿਆਂ ਦੇ ਵਿੱਚ ਕਿਸਾਨਾਂ ਦੇ ਪ੍ਰਤੀ ਇੱਕ ਨਫ਼ਰਤ ਪੈਦਾ ਕਰ ਰਿਹਾ। ਇਹ ਸਮਾਜ ਨੂੰ ਸਮਝਣਾ ਪੈਣਾ ਕਿ ਸਰਕਾਰਾਂ ਤੁਹਾਡੇ ਵਿਚਾਰ ਬਣਾਉਂਦੀਆਂ ਕਿਵੇਂ ਆ। ਉਹਨਾਂ ਦੇ ਕੋਲੇ ਬਹੁਤ ਵੱਡੇ ਪ੍ਰਚਾਰ ਸਾਧਨ ਆ, ਹਜ਼ਾਰਾਂ ਚੈਨਲ ਆ, ਸੋਸ਼ਲ ਮੀਡੀਆ ਤੇ ਉਹਨਾਂ ਦੀ ਗੱਲ ਭਾਰੂ ਆ। ਹਰ ਟੀਵੀ ਖੋਲ੍ਹਦੇ ਉਹ ਗੱਲ, ਅਖਬਾਰ ਪੜ੍ਹਦੇ ਉਹੀ ਗੱਲ, ਮੋਬਾਈਲ ਦੇਖਦੇ ਹੋ ਉਹੀ ਗੱਲ, ਉਹੀ ਗੱਲਾਂ ਜਿਹੜੀਆਂ ਨੇ ਉਹ ਜਿਹੜੀਆਂ ਸਾਹਮਣੇ ਆਉਂਦੀਆਂ ਨੇ।
ਜਦੋਂ ਮੋਦੀ ਨੂੰ ਪ੍ਰੋਜੈਕਟ ਕਰਨਾ ਸੀ, ਇਹ ਅਬ ਕੀ ਬਾਰ ਮੋਦੀ ਸਰਕਾਰ, 15,000 ਕਰੋੜ ਰੁਪਈਆ ਲਾਇਆ। ਤੁਸੀਂ ਅੱਕ ਕੇ ਚੈਨਲ ਬਦਲਦੇ ਸੀ, ਅਗਲੇ ਚੈਨਲ ਤੇ ਵੀ ਇਹੀ ਕਿ ਅਬ ਕੀ ਬਾਰ ਮੋਦੀ ਸਰਕਾਰ, ਤੇ ਉਹਨਾਂ ਨੇ ਬਣਾ ਲਈ। ਆਪਣੇ ਬਜ਼ੁਰਗ ਕਹਾਣੀ ਸੁਣਾਉਂਦੇ ਹੁੰਦੇ ਸੀ ਇੱਕ, ਕਿ ਕੋਈ ਬੰਦਾ ਸੀ ਤੇ ਉਹਦੇ ਕੋਲੇ ਲੇਲਾ ਸੀ ਤੇ ਉਹਨੂੰ ਚਾਰ ਪੈਸਿਆਂ ਦੀ ਲੋੜ ਸੀ ਤੇ ਸ਼ਹਿਰ ਵੇਚਣ ਚੱਲਿਆ, ਪੰਜ ਠੱਗ ਮਿਲ ਗਏ। ਉਹ 200-200, 300-300 ਮੀਟਰ ਦੀ ਦੂਰੀ ਤੇ ਖੜੇ, ਸਾਫ਼ ਸੁਥਰੇ ਉਹਨਾਂ ਨੇ ਕੱਪੜੇ ਪਾਏ ਹੋਏ। ਤੇ ਪਹਿਲੇ ਠੱਗ ਦੇ ਕੋਲੋਂ ਜਦੋਂ ਬੰਦਾ ਲੰਘਿਆ, ਉਹ ਕਹਿੰਦਾ, "ਕੁੱਤਾ ਕਿੱਥੇ ਚੱਕੀ ਲਈ ਜਾਂਦਾ?" ਉਹ ਕਹਿੰਦਾ, "ਭਲਿਆ ਮਾਨਸਾ, ਕੁੱਤਾ ਨਹੀਂ, ਇਹ ਲੇਲਾ, ਦਿਖਦਾ ਨਹੀਂ ਤੈਨੂੰ?" ਉਹ ਕਹਿੰਦਾ, "ਮੈਨੂੰ ਤਾਂ ਦਿਖਦਾ, ਤੈਨੂੰ ਨਹੀਂ ਦਿਖਦਾ।" ਇਹ ਸੋਚਦੇ ਆ ਵੀ ਯਾਰ, ਇਹ ਲੇਲੇ ਨੂੰ ਕੁੱਤਾ ਕਿਉਂ ਕਹੀ ਜਾਂਦਾ? ਉਹ ਜਦੋਂ ਗਾਂਹ ਗਿਆ 200-250 ਮੀਟਰ, ਦੂਜਾ ਠੱਗ ਮਿਲ ਗਿਆ। ਉਹ ਕਹਿੰਦਾ, "ਕੁੱਤਾ ਕਿੱਥੇ ਚੱਕੀ ਲਈ ਜਾਂਦਾ? ਸਿਆਣਾ ਬਿਆਣਾ ਬੰਦਾ ਯਾਰ, ਕਤੀੜ ਚੱਕੀ ਹੋਈ ਆ ਤੂੰ।" ਉਹ ਚੁੱਪ ਕਰ ਗਿਆ ਵੀ ਯਾਰ, ਇਹ ਦੋ ਬੰਦਿਆਂ ਨੇ ਕਹਿਤਾ, ਬੰਦੇ ਬਣਦੇ ਫੱਬਦੇ ਲੱਗਦੇ ਆ, ਇਹਨਾਂ ਨੂੰ ਹੋਇਆ ਕੀ ਆ? ਉਹ ਜਦੋਂ ਤੀਜੇ ਨੇ ਇਹਨੂੰ ਕਿਹਾ, ਉਹਨੇ ਧਿਆਨ ਨਾਲ ਵੇਖਿਆ ਵੀ ਕਿਤੇ ਮੈਨੂੰ ਮੇਰੀ ਨਿਗਾਹ 'ਚ ਨਾ ਫਾਲਟ ਹੋਵੇ, ਇਹ ਕਹਿੰਦਾ ਮੈਂ ਕੁੱਤਾ ਹੀ ਨਾ ਚੱਕੀ ਫਿਰਦਾ ਹੋਵਾਂ। ਉਹ ਸੋਚਣ ਲੱਗ ਗਿਆ, ਨਾਲੇ ਰਾਹ 'ਚ ਉਹਨੂੰ ਵੇਖਦਾ ਜਾਵੇ ਲੇਲੇ ਨੂੰ। ਜਦੋਂ ਚੌਥੇ ਨੇ ਇਹ ਕਿਹਾ, ਉਹਨੂੰ ਲੱਗਾ ਵੀ ਯਾਰ, ਇੰਨੇ ਬੰਦੇ ਕਹੀ ਜਾਂਦੇ ਆ, ਇਹ ਸਾਰੇ ਲੋਕ ਮੂਰਖ ਥੋੜਾ, ਮੈਂ ਇਕੱਲਾ ਹੀ ਥੋੜਾ ਸਿਆਣਾ। ਉਹਨੂੰ ਆਪਣੀ ਅਕਲ ਤੇ ਸ਼ੱਕ ਹੋਣ ਲੱਗਾ, ਉਹਨੂੰ ਆਪਣੀ ਗੱਲ ਨਾ ਸਹੀ ਲੱਗਣ, ਗਲਤ ਲੱਗਣ ਲੱਗ ਗਈ। ਉਹਨੇ ਕਿਹਾ, ਯਾਰ ਜੇ ਹੁਣ ਕਿਸੇ ਨੇ ਕਹਿ ਤਾ ਨਾ, ਆਪਾਂ ਸਿੱਟ ਹੀ ਦੇਣਾ, ਐਵੇਂ ਬੇਇੱਜ਼ਤੀ ਕਰਾਈ ਜਾਂਦੇ ਵੀ ਕੁੱਤੇ ਨੂੰ ਚੱਕੀ ਫਿਰਦੇ ਆ। ਉਹ ਜਦੋਂ ਪੰਜਵੇਂ ਠੱਗ ਨੇ ਕਿਹਾ, ਉਹਨੇ ਲੇਲਾ ਸਿੱਟਤਾ। ਉਹਨਾਂ ਦੀ ਰਾਇ ਇੱਕ ਸੀ, ਉਹਨਾਂ ਨੇ ਚੱਕਿਆ, ਰਿੰਨ੍ਹਿਆ ਤੇ ਛਕ ਲਿਆ। ਉਹ ਚੰਗੇ ਭਲੇ ਲੇਲੇ ਨੂੰ ਕੁੱਤਾ ਲੱਗਣ ਲਾਤਾ। ਇਸ ਕਰਕੇ ਸਮਾਜ ਦੇ ਸਾਰੇ ਤਬਕਿਆਂ ਨੂੰ ਬੇਨਤੀ ਕਰਦੇ ਆ ਕਿ ਕਾਰਪੋਰੇਟ ਤੋਂ ਬਚਾਉਣ ਦੇ ਲਈ ਇਸ ਮੁਲਕ ਨੂੰ ਕੰਧ ਬਣ ਕੇ ਖੜੀ ਆ ਕਿਸਾਨ ਲਹਿਰ, ਤੇ ਆਪਣੇ IT ਸੈੱਲਾਂ ਰਾਹੀਂ ਇਹ ਲੇਲੇ ਨੂੰ ਕੁੱਤਾ ਬਣਾਉਣ ਲੱਗੇ ਹੋਏ ਆ। ਇਹਨਾਂ ਦੇ ਪ੍ਰਚਾਰ ਤੋਂ ਬਚ ਕੇ ਰਹੋ। ਆ ਸ਼ਹਿਰਾਂ 'ਚ ਜਿਹੜੇ ਵੱਡੇ ਵੱਡੇ ਮਾਲਜ਼ ਖੁੱਲ ਰਹੇ ਆ, ਲੱਖਾਂ ਦੁਕਾਨਦਾਰ ਵਿਹਲੇ ਕਰਤੇ। ਉਹ ਇਹ ਮਾਲਜ਼ ਕਿਸਾਨਾਂ ਨੇ ਨਹੀਂ ਖੋਲ੍ਹੇ ਵੀਰੋ, ਇਹ ਕਾਰਪੋਰੇਟ ਘਰਾਣਿਆਂ ਦੇ ਆ। ਜਿੱਥੇ 500 ਦੁਕਾਨ ਹੁੰਦੀ ਸੀ, ਇੱਕ ਅੱਧੇ ਕਿਲੋਮੀਟਰ ਦਾ ਮਾਲ ਹੁੰਦਾ, ਦੋ ਗੇਟ ਆ, ਦੋ ਸਿਕਿਉਰਿਟੀ ਗਾਰਡ ਖੜੇ ਆ, ਵਿੱਚ ਚਲੇ ਜਾਓ, ਰੇਹੜੀ ਦੇ ਦਿੰਦੇ, ਸਮਾਨ ਲੱਦੋ, ਦੋ ਬਿੱਲ ਕੱਟਣ ਵਾਲੇ ਆ। ਜਿੱਥੋਂ 1000 ਬੰਦਾ ਰੋਟੀ ਕਮਾ ਰਿਹਾ, ਉੱਥੇ ਚਾਰ ਬੰਦਿਆਂ ਨਾਲ ਆਪਣਾ ਮਾਲ ਚਲਾ ਰਹੇ ਆ, 1000 ਬੰਦੇ ਦੀ ਰੋਜੀ ਰੋਟੀ ਖੋਹ ਕੇ।
ਉਹਨਾਂ ਨੇ ਛੋਟੇ ਤੇ ਦਰਮਿਆਨੇ ਨੂੰ ਕਿਤੇ ਨਹੀਂ ਛੱਡਣਾ, ਨਾ ਖੇਤੀ 'ਚ, ਨਾ ਪਰਚੂਨ ਦੇ ਵਿੱਚ, ਕਿਤੇ ਵੀ ਕਾਰੋਬਾਰ 'ਚ। ਜਦੋਂ ਵਾਲਮਾਰਟ ਪਰਚੂਨ 'ਚ ਆਈ, ਬੜਾ ਪ੍ਰਚਾਰ ਕੀਤਾ ਕਿ ਰੁਜ਼ਗਾਰ ਦੇਊਗੀ। ਭਾਰਤ ਦੇ ਵਿੱਚ 25 ਕਰੋੜ ਲੋਕ ਪਰਚੂਨ ਦੇ ਖੇਤਰ 'ਚ ਲੱਗੇ ਆ ਤੇ ਵਾਲਮਾਰਟ ਦਾ 25 ਕੁ ਲੱਖ ਮੁਲਾਜ਼ਮ ਸੀ, ਤੇ ਜਿੰਨਾ ਕੁੱਲ ਦੁਨੀਆ 'ਚ ਵਾਲਮਾਰਟ ਦਾ ਪਰਚੂਨ ਦਾ ਕੰਮ ਆ, ਪੂਰੇ ਮੁਲਕ ਦਾ ਓਨਾ। ਜਿਹੜੇ ਬੰਦੇ ਜਿੱਡਾ ਕਾਰੋਬਾਰ 25 ਲੱਖ ਬੰਦਿਆਂ ਤੋਂ ਕਰਾ ਰਹੇ ਆ, 25 ਕਰੋੜ ਬੰਦੇ ਨੂੰ ਕਿਉਂ ਕੰਮ ਤੇ ਰੱਖਣਗੇ? ਇਹਦਾ ਮਤਲਬ ਆ 4.75 ਕਰੋੜ ਬੰਦਾ ਉਸ ਕੰਮ ਚੋਂ ਬਾਹਰ ਕੱਢਣਾ। ਤੇ ਜੇ ਦਾਲਾਂ ਵੀ ਬਾਹਰੋਂ ਆਉਣੀਆਂ, ਅਨਾਜ ਵੀ ਬਾਹਰੋਂ ਆਉਣਾ, ਫਲ ਵੀ ਬਾਹਰੋਂ ਆਉਣੇ ਆ, ਦੁੱਧ ਵੀ ਬਾਹਰੋਂ ਆਉਣਾ, ਫਿਰ ਇੱਥੋਂ ਦਾ ਦੁੱਧ ਪੈਦਾ ਕਰਨ ਵਾਲਾ ਉਹਨੇ ਬੇਰੁਜ਼ਗਾਰ ਹੋਣਾ, ਉਹਨੇ ਵਿਹਲਾ ਹੋਣਾ। ਇੱਥੋਂ ਦੇ ਅਨਾਜ ਪੈਦਾ ਕਰਨ ਵਾਲੇ ਨੇ ਵਿਹਲਾ ਹੋਣਾ, ਇੱਥੇ ਫਲ ਪੈਦਾ ਕਰਨ ਵਾਲੇ ਨੇ ਵਿਹਲਾ ਹੋਣਾ। ਕਹਿੰਦੇ ਸਾਰੇ ਇਕਨੋਮਿਸਟ ਕਹਿੰਦੇ ਆ ਕਿ ਜਦੋਂ ਤੁਸੀਂ ਬਾਹਰੋਂ ਸਮਾਨ ਮੰਗਾਉਣੇ ਆ, ਤੁਸੀਂ ਸਮਾਨ ਨਹੀਂ ਆਯਾਤ ਕਰਦੇ, ਤੁਸੀਂ ਬੇਰੁਜ਼ਗਾਰੀ ਵੀ ਨਾਲ ਆਯਾਤ ਕਰਦੇ। ਸਮਾਨ ਨਹੀਂ ਬਾਹਰੋਂ ਮੰਗਾਉਂਦੇ, ਬਾਹਰੋਂ ਬੇਰੁਜ਼ਗਾਰੀ ਵੀ ਮੰਗਾਉਣੇ ਆ। ਬਾਹਰੋਂ ਆਇਆ ਸਮਾਨ ਇੱਥੇ ਜਿਹੜੇ ਉਹ ਸਮਾਨ ਪੈਦਾ ਕਰਨ ਚ ਲੱਗੇ ਲੋਕ ਹੁੰਦੇ ਆ, ਉਹਨਾਂ ਦਾ ਲੱਕ ਤੋੜਦਾ, ਉਹਨਾਂ ਨੂੰ ਬੇਰੁਜ਼ਗਾਰ ਕਰਦਾ। ਤੇ ਜਦੋਂ ਸਾਡੇ ਪੰਜਾਬੀਆਂ ਨੂੰ ਦੁਨੀਆ 'ਚ ਕਿਤੇ ਢੋਈ ਨਹੀਂ ਮਿਲਦੀ ਪਈ, ਆਪਣੀਆਂ ਜ਼ਮੀਨਾਂ ਵੇਚ ਕੇ, ਘਰ-ਬਾਰ ਵੇਚ ਕੇ ਬਾਹਰ ਜਾ ਰਹੇ ਆ, ਬਾਹਰੋਂ ਧੱਕੇ ਪੈ ਰਹੇ ਆ। ਸਾਡੇ ਨਾਲ ਤਾਂ ਇੱਕ ਵਾਰੀ ਨਹੀਂ ਹੋਈ, ਸਾਰੇ ਦੇ ਸਾਰੇ ਗਦਰੀ ਇਹ ਸੀ। ਗਦਰ ਲਹਿਰ ਦੀ ਕਵਿਤਾ 'ਚ ਹੀ ਆ ਨਾ ਕਿ ਦੇਸੋਂ ਪੈਣ ਧੱਕੇ, ਬਾਹਰ ਕੋਈ ਢੋਈ ਨਾ, ਸਾਡਾ ਪਰਦੇਸੀਆਂ ਦਾ ਦੇਸ ਕੋਈ ਨਾ। ਕਿ ਇੱਥੋਂ ਦੀਆਂ ਸਰਕਾਰਾਂ ਅੱਜ ਇਸ ਮੁਲਕ ਦੀ ਜਲ, ਜੰਗਲ, ਜ਼ਮੀਨ, ਜੋ ਕੁਝ ਵੀ ਹੈਗਾ, ਉਹ ਕਾਰਪੋਰੇਟ ਘਰਾਣਿਆਂ ਨੂੰ ਦੇਣ ਵਾਸਤੇ ਤਰਲੋ ਮੱਛੀ ਹੋਏ ਵੇ ਆ। ਜਿਵੇਂ ਇੱਕ ਪੱਤਰਕਾਰ ਵੀਰ ਨੇ ਕਿਹਾ ਵੀ ਇਹਦਾ ਨੁਕਸਾਨ ਆਮ ਆਦਮੀ ਪਾਰਟੀ ਨੂੰ ਹੋਊਗਾ। ਓਏ, ਉਹ ਕੋਈ ਨਵਾਂ ਬਾਂਦਰ ਖੜਾ ਕਰ ਲੈਣਗੇ। ਆਪਾਂ ਕਹਿੰਦੇ ਹੁਣ ਇਹਨਾਂ ਨੂੰ ਸਬਕ ਸਿਖਾਉਣਾ, ਓਏ ਆਪਾਂ ਆਪ ਵੀ ਸਿੱਖੀਏ ਸਬਕ। ਸਬਕ ਆਪਾਂ ਕਿਹਨੂੰ ਕਿਹਨੂੰ ਸਿਖਾਈ ਜਾਵਾਂਗੇ 5 ਸਾਲਾਂ ਬਾਅਦ? ਸਾਨੂੰ ਸਿੱਖਣ ਦੀ ਲੋੜ ਆ, ਉਹ ਸਿੱਖੇ ਸਿਖਾਏ ਆਉਂਦੇ ਆ। ਤੇ ਜਿਹੜੇ ਰਾਜ ਕਰਦੇ ਆ, ਆਪਾਂ ਕਹਿੰਦੇ ਕਿ ਉਹ ਬਦਲਤਾ, ਉਹ ਬਦਲਤਾ। ਰਾਜ ਇਸ ਮੁਲਕ 'ਚ ਅੰਬਾਨੀ ਅਡਾਨੀ ਕਰਦੇ ਆ, ਕਦੇ ਚੋਣ ਲੜਦੇ ਆ ਉਹ? ਐਲਨ ਮਸਕ ਚਲਾ ਰਿਹਾ ਨਾ ਟਰੰਪ ਨੂੰ। 22 ਮਿਲੀਅਨ ਡਾਲਰ ਇੱਕ ਘੰਟੇ ਦੀ ਆਮਦਨ ਆ ਉਹਦੀ, ਐਲਨ ਮਸਕ ਦੀ। ਤੇ ਸਾਡੀ ਇੱਕ ਘੰਟੇ ਦੀ ਤਨਖਾਹ ਕਿੰਨੀ ਬਣਦੀ ਆ? 2500, 3000 ਬਣਦਾ ਮੋਦੀ। ਕੀ ਔਕਾਤ ਇਹਦੀ ਉਹਦੇ ਅੱਗੇ?
ਉਹਨਾਂ ਦੀ ਖੁਫੀਆ ਏਜੰਸੀ ਦਾ ਅਧਿਕਾਰੀ, ਜਿਹਦੀ ਕੁਝ ਸਾਲ ਪਹਿਲਾਂ ਕਿਤਾਬ ਆਈ ਸੀ, ਪੰਜਾਬੀ 'ਚ ਵੀ ਮਿਲਦੀ ਆ, ਆਰਥਿਕ ਧੈਰਯ ਦਾ ਕਮਾਲੀਆ ਬਿਆਨ, ਜੌਰਜ ਪਾਰਕਿੰਸ, ਉਹਨੇ ਕਿਹਾ ਕਿ ਸਾਡੇ ਵਰਗੇ ਮੁਲਕ ਕੰਪਨੀਆਂ ਭੇਜ ਕੇ ਕਿਸੇ ਮੁਲਕ ਨੂੰ ਨੱਪਦੇ ਆ, ਜੇ ਸਰਕਾਰਾਂ ਵਿਕਾਊ ਹੋਣ, ਤੇ ਜੇ ਸਰਕਾਰ ਅੜ ਜੇ ਫਿਰ ਅਸੀਂ ਉੱਥੋਂ ਫੌਜ ਦੇ ਮੁਖੀ ਗੰਢ ਕੇ ਤਖਤਾ ਪਲਟਾਉਣੇ ਆ, ਉੱਥੋਂ ਦੇ ਫੌਜੀਆਂ ਨੂੰ ਸੱਤਾ ਤੇ ਬਿਠਾਉਣੇ ਆ ਤੇ ਆਪਣੀਆਂ ਕੰਪਨੀਆਂ ਹੀ ਲੁੱਟਦੇ ਆ। ਤੇ ਜੇ ਫੌਜ ਬਣਾ ਖਰੀਦੀ ਜਾਵੇ ਫਿਰ ਸਿੱਧਾ ਹਮਲਾ ਕਰਦੇ ਆ। ਸਾਰੀਆਂ ਉਦਾਹਰਨਾਂ ਇਰਾਕ, ਅਫਗਾਨਿਸਤਾਨ, ਤਖਤਾ ਪਲਟਾਉਣ ਦੀਆਂ, ਵੈਨਜ਼ੂਏਲਾ, ਕਿਊਬਾ, ਤੇ ਕੰਪਨੀਆਂ ਨੇ ਲੁੱਟਣ ਦੀਆਂ ਸਾਡੇ ਮੁਲਕ। ਦੁਨੀਆ 'ਚ ਚੌਥੇ ਨੰਬਰ ਤੇ ਆ ਸਾਡਾ ਮੁਲਕ ਲੋਹਾ ਪੈਦਾ ਕਰਨ 'ਚ। ਟਰੈਕਟਰ ਤਾਂ ਕੀ ਬਣਾਉਣੇ ਆ, ਨੇਲ ਕਟਰ ਤੱਕ ਨਹੀਂ ਬਣਦਾ ਇੱਥੇ, ਕਿਉਂਕਿ ਉਹਨੂੰ ਫਿਕਰ ਆ ਕਿ ਨੇਲ ਕਟਰ ਦੇ ਵਿੱਚੋਂ ਵੀ ਉਹਨਾਂ ਦੀਆਂ ਕੰਪਨੀਆਂ ਮੁਨਾਫਾ ਕੱਟਣ, ਇੱਥੇ ਨਾ ਉਹ ਇੰਡਸਟਰੀ ਲੱਗੇ। ਤੇ ਪੇਸ਼ ਸਾਨੂੰ ਕੀਤਾ ਜਾ ਰਿਹਾ ਕਿ ਕਿਸਾਨ ਜਿਹੜੇ ਆ ਇਨਵੈਸਟਮੈਂਟ ਨਹੀਂ ਆਉਣ ਦਿੰਦੇ। ਇਨਵੈਸਟਮੈਂਟ ਕਿਹੜੀ ਆ ਬਈ? ਕਿਹੜਾ ਵਿਕਾਸ ਆ? ਸਾਡੇ ਸਰਕਾਰੀ ਸਕੂਲ ਕਾਲਜ ਬੰਦ ਕਰਤੇ, ਇਹ ਵਿਕਾਸ ਆ? ਸਾਡੇ ਸਰਕਾਰੀ ਹਸਪਤਾਲ, ਪਿੰਡਾਂ ਦੀਆਂ ਡਿਸਪੈਂਸਰੀਆਂ ਬੰਦ ਕਰਤੀਆਂ, ਇਹ ਵਿਕਾਸ ਆ? ਤੇ ਹੁਣ ਕਹਿੰਦੇ ਤੁਹਾਡੀ ਸਰਕਾਰੀ ਖਰੀਦ ਖਤਮ ਕਰਨੀ ਆ, ਇਹ ਵਿਕਾਸ 'ਚ ਅਸੀਂ ਡਿੱਕਾ। ਇਹ ਵਿਕਾਸ ਉਹ ਕਰਨਾ ਚਾਹੁੰਦੇ ਆ। 80 ਕਰੋੜ ਲੋਕ ਜਨਤਕ ਵੰਡ ਪ੍ਰਣਾਲੀ ਰਾਹੀਂ ਸਸਤਾ ਰਾਸ਼ਨ ਡਿਪੂਆਂ ਤੋਂ ਅਨਾਜ ਲੈ ਕੇ ਗੁਜ਼ਾਰਾ ਕਰਦੇ ਆ। ਇਹ ਉਹ ਬੰਦ ਕਰਨਾ ਚਾਹੁੰਦੇ ਆ, ਇਹ ਵਿਕਾਸ ਉਹ ਕਰਨਾ ਚਾਹੁੰਦੇ ਆ। ਤੇ ਵਿਕਾਸ ਪੰਜਾਬੀਆਂ ਨੂੰ ਭਲੀ ਭਾਂਤ ਸਮਝਣਾ ਚਾਹੀਦਾ। ਇਹ ਨਹੀਂ ਕਿ ਅਮਰੀਕਾ 'ਚ ਕਿਸਾਨੀ ਖਤਮ ਹੋ ਗਈ, ਯੂਰਪ 'ਚ ਕਿਸਾਨੀ ਖਤਮ ਹੋ ਗਈ। ਬਾਹਲੀ ਦੂਰ ਨਾ ਜਾਓ, ਬਿਹਾਰ। ਪਿਛਲੇ ਦਿਨੀ ਸੰਯੁਕਤ ਕਿਸਾਨ ਮੋਰਚੇ ਵੱਲੋਂ ਜਿਹੜੀਆਂ ਮਹਾਂ ਪੰਚਾਇਤਾਂ ਕੀਤੀਆਂ ਗਈਆਂ, ਪਟਨਾ ਸਾਹਿਬ ਦੇ ਵਿੱਚ ਵੀ ਮਹਾਂ ਪੰਚਾਇਤ ਹੋਈ ਜਿੱਥੇ ਮੈਂ ਵੀ ਗਿਆ ਸੀ। ਉੱਥੋਂ ਦੀਆਂ ਜਥੇਬੰਦੀਆਂ ਨੇ, ਸੰਯੁਕਤ ਕਿਸਾਨ ਮੋਰਚਾ ਬਿਹਾਰ ਨੇ ਜਿਹੜਾ ਪਰਚਾ ਕੱਢਿਆ, ਉਹਦੇ 'ਚ ਉਹਨੇ ਲਿਖਿਆ ਕਿ 6 ਵੱਡੀਆਂ ਜਿਹੜੀਆਂ ਸੜਕਾਂ ਬਿਹਾਰ ਚੋਂ ਕੱਢੀਆਂ ਜਾ ਰਹੀਆਂ, 15 ਲੱਖ ਕਿੱਲਾ ਜ਼ਮੀਨ ਬਿਹਾਰ ਦੇ ਕਿਸਾਨਾਂ ਦੀ ਐਕਵਾਇਰ ਕੀਤੀ ਉਹਨਾਂ ਨੇ। ਤੇ ਜਿਹੜੀ ਸਰਕਾਰੀ ਮੰਡੀ ਸਾਡੀ ਖਤਮ ਕਰਨਾ ਚਾਹੁੰਦੇ, APMC act 2005 ਚ ਬਿਹਾਰ ਚ ਖਤਮ ਕੀਤਾ ਉੱਥੇ। ਜਿਹੜੇ ਇੱਥੇ ਕਹਿੰਦੇ ਨਾ ਭਈਏ ਆ ਗਏ, ਭਈਏ ਆ ਗਏ, ਉਹ ਕਿਸਾਨ ਆ ਉਧਰ ਦੇ, ਕਦੇ ਪੁੱਛ ਕੇ ਵੇਖੋ ਕਿੰਨੀ ਜ਼ਮੀਨ ਉਹਨਾਂ ਨਾਲ। ਉਹ ਦਿਹਾੜੀਆਂ ਕਰਨ ਲਈ ਮਜਬੂਰ ਕਰਤੇ ਇੱਥੇ ਆਉਣ ਵਾਸਤੇ। ਉਹ ਫਿਰ ਟਾਈਮ ਹੀ ਤਾਈਓ ਨਹੀਂ ਮੰਨਦੇ ਕਿਸੇ ਦੀ। ਕਈ ਔਖੇ ਉਹ ਟਾਈਮ ਹੀ ਇਸੇ ਕਰਕੇ ਨਹੀਂ ਮੰਨਦੇਗੇ। ਤੇ ਬਿਹਾਰ ਦੀ ਸਭ ਤੋਂ ਵੱਡੀ ਯੂਨੀਵਰਸਿਟੀ ਪਟਨਾ ਸਾਹਿਬ ਸੀ, ਖੇਤੀਬਾੜੀ ਯੂਨੀਵਰਸਿਟੀ। ਉਹਦਾ ਕੀ ਬਣਿਆ? ਖੇਤੀਬਾੜੀ ਯੂਨੀਵਰਸਿਟੀ ਦੀ ਥਾਂ ਤੇ ਉੱਥੇ ਬੱਸ ਸਟੈਂਡ ਬਣਾਤਾ।
ਤੇ ਜਿੰਨੇ ਬੀਜ ਖੋਜ ਕੇਂਦਰ ਸੀ ਬਿਹਾਰ ਦੇ, ਸਾਰੇ ਬੰਦ ਕਰਤੇ, ਬੀਜਾਂ ਤੇ ਕੋਈ ਖੋਜ ਨਹੀਂ ਹੋਈ। ਕਿਉਂਕਿ ਪੂਰੀ ਦੁਨੀਆ 'ਚ 6 ਕੰਪਨੀਆਂ, 6 ਕਾਰਪੋਰੇਟ ਘਰਾਣੇ 75% ਸਾਡੇ ਖੇਤੀ ਦੇ ਬੀਜ ਤੇ ਕਬਜ਼ਾ ਕਰੀ ਬੈਠੇ ਆ। ਤੁਸੀਂ ਦੱਸੋ, ਤੁਹਾਡੇ ਕੋਲ ਘਰੇ ਕੀ, ਕਿਸੇ ਕੋਲ ਛੋਲਿਆਂ ਦੇ, ਦਾਲਾਂ ਦੇ ਕਿੰਨੇ ਬੀਜ ਆ? ਸਾਡੇ ਕੋਲੇ ਕੋਈ ਬੀਜ ਨਹੀਂ ਹੈਗਾ। ਜਿਹੜਾ ਅਸੀਂ ਬੀਜ ਬਣਾ ਸਕਦੇ, ਉਹ ਵੀ ਅਸੀਂ ਥੈਲੀ ਵਾਲਾ ਖਰੀਦਣ ਜਾਂਦੇ ਆ ਬਾਜ਼ਾਰ 'ਚ। ਸਾਨੂੰ ਆਦਤ ਪਾਤੀ। ਉਹ ਸਾਡੇ ਹੀ ਵਾਹਨ 'ਚੋਂ ਫਸਲ ਕੱਟੀ ਹੁੰਦੀ ਆ ਤੇ ਮਾਰਕਾ ਹੀ ਲਾਇਆ ਹੁੰਦਾ ਉਹਨਾਂ ਨੇ। ਉਹ ਕੋਈ ਫੈਕਟਰੀਆਂ 'ਚ ਬੀਜ ਤਿਆਰ ਹੁੰਦਾ, ਜ਼ਮੀਨ 'ਚ ਹੀ ਤਿਆਰ ਹੁੰਦਾ। ਕਿਉਂਕਿ ਸਾਨੂੰ ਉਹਨਾਂ ਨੇ ਪ੍ਰਚਾਰ ਕਰ ਕਰਕੇ ਵੀ ਆਹ ਕੰਪਨੀ ਦਾ ਥੈਲੇ ਵਾਲਾ ਬੀਜ ਚੰਗਾ। ਤੇ ਜਦੋਂ ਕਿਸਾਨ ਜਥੇਬੰਦੀਆਂ ਕਹਿੰਦੀਆਂ ਕਿ ਤੁਹਾਡੇ ਘਰ 'ਚ ਬੀਜ ਵੀ ਨਹੀਂ ਰਹਿਣ ਦੇਣਾ, ਬੀਜ ਤੇ ਕਬਜ਼ਾ ਕੀਤਾ, ਮੰਡੀ ਤੇ ਕਰਨਾ ਚਾਹੁੰਦੇ ਆ, ਜ਼ਮੀਨ ਤੇ ਕਰਨਾ ਚਾਹੁੰਦੇ ਆ, ਤੇ ਉਹਦੇ ਵਾਸਤੇ ਇੱਕ ਆਧਾਰ ਤਿਆਰ ਕੀਤਾ ਜਾ ਰਿਹਾ ਕਿ ਪਹਿਲਾਂ ਕਿਸਾਨ ਲਹਿਰ ਨੂੰ ਬਦਨਾਮ ਕਰੋ। ਇਹ ਬਿਲਕੁਲ ਭਾਜਪਾ ਦੀ ਤਰਜ਼ ਤੇ ਭਗਵੰਤ ਮਾਨ ਕਿੱਦਾਂ, ਜਿਵੇਂ ਉਹਨਾਂ ਨੇ ਮੌਬ ਲਿੰਚਿੰਗ ਕਰਵਾਈ, ਇਹ ਫੈਲਾਤਾ ਮੁਸਲਮਾਨਾਂ ਪ੍ਰਤੀ ਜ਼ਹਿਰ ਫੈਲਾਤਾ, ਨਫ਼ਰਤ ਪੈਦਾ ਕੀਤੀ। ਤੇ ਕਿਤੇ ਵੀ ਕਹਿ ਦੇਣਾ ਕਿ ਫਲਾਣੇ ਦੇ ਘਰ ਗਊ ਦਾ ਮਾਸ ਪਿਆ, ਲਾਲਾ ਲਾਲਾ ਕਰਦੀ ਜਾਂਦੀ ਸੀ ਭੀੜ, ਕੁੱਟ ਕੇ ਬੰਦਾ ਮਾਰ ਦਿੰਦੀ ਸੀ, ਗਊ ਮਾਸ ਕਿਹਦੇ ਘਰੋਂ ਨਿਕਲਿਆ। ਪ੍ਰਚਾਰ ਹੀ ਇੰਨਾ ਕੀਤਾ, ਨਫ਼ਰਤ ਹੀ ਇੰਨੀ ਭਰਤੀ ਕਿਸੇ ਦੇ ਬਾਰੇ। ਆ ਰਾਜਸਥਾਨ ਦਾ ਕਿਸਾਨ ਮੁਸਲਮਾਨ ਸੀ, ਉਹ ਗਾਂ ਖਰੀਦ ਕੇ ਲਿਆਇਆ। ਗਾਂ ਉੱਥੋਂ ਖਰੀਦੀ ਜਿੱਥੇ ਗਾਵਾਂ ਦੀ ਮੰਡੀ ਲੱਗਦੀ ਸੀ। ਉਹਨੇ ਪਰਚੀ ਕਟਾਈ, ਉੱਥੇ ਗਾਂ ਖਰੀਦੀ, ਉਹਦਾ ਬਿੱਲ, ਸਾਰਾ ਕੁਝ ਬਿੱਲ ਉਹਦੇ ਕੋਲੇ ਸੀ। ਉਹਨੂੰ ਘੇਰ ਲਿਆ ਅਖੌਤੀ ਗਊ ਰੱਖਿਆਂ ਨੇ। ਉਹ ਕਹਿੰਦਾ, ਬਾਈ ਮੈਂ ਗਾਂ ਵੱਢਣ ਵਾਸਤੇ ਨਹੀਂ ਲੈ ਕੇ ਚੱਲਿਆ, ਦੁੱਧ ਲਈ ਖਰੀਦ ਕੇ ਲਿਆਇਆ। ਕੁੱਟ-ਕੁੱਟ ਕੇ ਮਾਰਤਾ ਉਹਨੂੰ, ਉਹਦਾ ਕਤਲ ਕਰਤਾ ਤੇ ਉਹਦੀ ਵੀਡੀਓ ਪੂਰੀ ਦੁਨੀਆ 'ਚ ਵਾਇਰਲ ਹੋਈ। ਤੇ ਪੁਲਿਸ ਨੇ ਜਦੋਂ ਚਲਾਨ ਕੀ ਦਿੱਤਾ ਉਹਦੇ ਕਤਲ ਦਾ, ਉਹ ਵੀਡੀਓ ਵੀ ਚਲਾਨ 'ਚ ਨਹੀਂ ਲਾਈ ਕਿ ਦੋਸ਼ੀ ਬਰੀ ਹੋ ਜਾਣ। ਸਰਕਾਰਾਂ ਖੜੀਆਂ ਨੇ ਗੁੰਡਿਆਂ ਦੀ ਪਿੱਠ ਤੇ। ਤੇ ਇਹ ਹੁਣ ਜਿਹੜਾ ਇਹ ਮਾਹੌਲ ਬਣਾ ਰਿਹਾ ਕਿ ਕਿਸਾਨਾਂ ਨੂੰ ਨਖੇੜੋ, ਦੂਜੇ ਭਾਈਚਾਰਿਆਂ 'ਚ ਨਫ਼ਰਤ ਕਰੋ, ਤੇ ਉਹਦੇ ਤੇ ਭਗਵੰਤ ਮਾਨ ਬੋਲਦਾ, ਜੋ ਕਰਨਾ ਕਰ ਲਓ, ਤੇ ਕੱਲ੍ਹ ਨੂੰ ਤੁਹਾਡੇ ਧਰਨਿਆਂ ਤੇ ਹਮਲੇ ਵੀ ਹੋ ਸਕਦੇ ਆ। ਇਹ ਜਿਸ ਫਾਸਿਜ਼ਮ ਦੀ ਗੱਲ ਕਰ ਰਿਹਾ ਨਾ ਨਰਿੰਦਰ ਮੋਦੀ, ਜਿਸ ਪਾਸੇ ਉਹ ਤੋਰ ਰਿਹਾ, ਇਹ ਉਸੇ ਤਰਜ਼ ਤੇ ਚੱਲ ਰਿਹਾ ਸਾਰਾ ਕੁਝ। ਇਹਨੂੰ ਪੰਜਾਬੀਓ ਹਲਕੇ 'ਚ ਨਾ ਲਿਓ। ਕੱਲਾ ਇਹ ਨਾ ਸਮਝੋ ਵੀ 3 ਘੰਟੇ ਗੁਰਦਿੱਤ ਦੇ ਬੂਹੇ ਅੱਗੇ ਬਹਿ ਕੇ ਆਉਣਾ, ਇਹ ਨਾ ਸਮਝਿਓ। ਤੇ ਇੱਕ ਅਸੀਂ ਚੇਤਾਵਨੀ ਦੇਣਾ ਚਾਹੁੰਦੇ ਆ ਪੰਜਾਬ ਦੇ ਮੁੱਖ ਮੰਤਰੀ ਨੂੰ ਕਿ ਜਿਹੜਾ ਤੂੰ ਪੰਜਾਬ 'ਚ ਕਹਿੰਦਾ ਕਿ ਨਸ਼ਾ ਰੋਕੂ ਮੁਹਿੰਮ ਚਲਾਈ ਆ, ਸਭ ਤੋਂ ਪਹਿਲਾਂ ਖੁਦ ਜਾ de addiction centre. ਤੇ ਜਿਹੜੀ ਆ ਇੱਕ ਬੁਲਡੋਜ਼ਰ ਵਾਲਾ ਕੰਮ ਚਲਾਇਆ ਆ, ਸਾਡੇ ਪੱਤਰਕਾਰ ਵੀਰਾਂ ਨੇ ਪੁੱਛਿਆ, ਰਾਜਜੀਤ ਦਾ ਘਰ ਕਦੋਂ ਢਾਹ ਰਹੇ ਹੋ ਜੀ? ਮਜੀਠੀਆ ਦਾ ਘਰ ਕਦੋਂ ਢਾਹ ਰਹੇ ਹੋ ਜੀ? ਮਜੀਠੀਆ ਤੋਂ ਤਾਂ ਮਿੰਨਤਾਂ ਇਹਨਾਂ ਨੇ ਤਰਲੇ ਕੀਤੇ ਆ, ਮਾਫੀ ਮੰਗੀ ਆ। ਉਹ ਇੱਕ ਕਹਿੰਦੇ ਨਸ਼ਾ ਤਸਕਰ ਦਾ ਘਰ ਉਹ ਢਾਇਆ, ਉਹ ਜਿਹੜਾ ਪਲਸਤਰ ਵੀ ਨਹੀਂ ਕਰਾਉਣ ਜੋਗਾ ਸੀ, ਉਹਦੀਆਂ ਕੰਧਾਂ 'ਚ ਕੰਧਾਂ ਢਾਈ ਜਾਂਦੇ ਆ। ਇਸ ਗੱਲ ਨੂੰ ਜੇ ਕੋਈ ਵਿਰੋਧ ਕਰਦਾ, ਇਹਨਾਂ ਦੇ IT cell ਆ ਜਾਂਦੇ ਆ, ਇਹ ਜੀ ਨਸ਼ੇ ਵਾਲਿਆਂ ਦੇ ਪੱਖ 'ਚ ਆ। ਕੀ ਤੁਸੀਂ ਚਾਹੁੰਦੇ ਆ ਕਿ ਪੁਲਿਸ ਨੂੰ ਅਧਿਕਾਰ ਦੇ ਦਿੱਤਾ ਜਾਵੇ ਵੀ ਅਦਾਲਤ ਨੇ ਕਿਸੇ ਨੂੰ ਦੋਸ਼ੀ ਮੰਨਿਆ ਕਿ ਨਹੀਂ ਮੰਨਿਆ, ਪੁਲਿਸ ਨੂੰ ਅਧਿਕਾਰ ਦੇ ਦਿੱਤਾ ਜਾਵੇ ਕਿਸੇ ਦਾ ਵੀ ਘਰ ਢਾਉਣ ਦਾ? ਫਿਰ ਤਾਂ ਪੁਲਿਸ ਨੂੰ ਝੂਠੇ ਪੁਲਿਸ ਮੁਕਾਬਲੇ ਬਣਾਉਣ ਦਾ ਵੀ ਅਧਿਕਾਰ ਹੋਊਗਾ। ਸਵਾਲ ਇਹ ਆ, ਗੱਲ ਸਹਿ ਦੀ ਨਹੀਂ, ਗੱਲ ਪਏ ਦੀ ਆ ਕਿ ਉਹ ਪੁਲਸੀਆ ਸਟੇਟ ਖੜੀ ਕਰਨਾ ਚਾਹੁੰਦੇ ਆ, ਪੁਲਿਸ ਨੂੰ ਅਧਿਕਾਰ ਦੇਣਾ ਚਾਹੁੰਦੇ ਆ। ਤੇ ਜਿਹੜਾ ਪਿਛਲੇ ਦਿਨ ਇੱਕ ਚੰਡੀਗੜ੍ਹ ਦਾ ਪੱਤਰਕਾਰ ਨਹੀਂ ਕਹਿੰਦਾ, ਪੁਲਿਸ ਤੋਂ ਡਰਦਾ ਹੀ ਕੋਈ ਨਹੀਂ, ਕਿਸਾਨ ਜਥੇਬੰਦੀਆਂ ਡਰਦੀਆਂ ਹੀ ਨਹੀਂ। ਇਹਦਾ ਮਤਲਬ ਆ ਕਿ ਉਹਨੂੰ ਐ ਆ ਕਿ ਪੁਲਿਸ ਨੂੰ ਵੇਖ ਕੇ ਲੋਕ ਥਰ ਥਰ ਕੰਬਣ। ਤੇ ਪੁਲਿਸ ਨੂੰ ਵੇਖ ਕੇ ਥਰ ਥਰ ਕਦੋਂ ਕੰਬਦੇ ਸੀ? ਜਦੋਂ ਪੰਜਾਬ ਦੇ ਵਿੱਚ ਹਜ਼ਾਰਾਂ ਨੌਜਵਾਨਾਂ ਨੂੰ ਖਪਾਇਆ ਪੁਲਿਸ ਨੇ। ਇਹ ਪਰ ਪੰਜਾਬ ਨਾਬਰੀ ਦਾ ਦੂਜਾ ਨਾਮ ਆ, ਇਹ ਪੰਜਾਬ ਦੇ ਮੁੱਖ ਮੰਤਰੀ ਨੂੰ ਸਮਝ ਲੈਣਾ ਚਾਹੀਦਾ। ਔਰ ਅਸੀਂ ਪੰਜਾਬ ਦੀ ਸਮੁੱਚੀ ਕਿਸਾਨ ਲਹਿਰ ਨੂੰ ਉਹਦਾ ਹਿੱਸਾ ਹੋਣ ਦੇ ਨਾਤੇ, ਬਹੁਤ ਸਾਰਿਆਂ ਤੋਂ ਅਸੀਂ ਛੋਟੇ ਆ, ਇਹ ਬੇਨਤੀ ਆ ਕਿ ਆਪਾਂ ਇਸ ਗੱਲ ਨੂੰ ਵਿਚਾਰੀਏ, ਇਸ ਚੁਣੌਤੀ ਨੂੰ ਹਲਕੇ 'ਚ ਨਾ ਲਈਏ ਕਿ ਵੀ ਤੜਕੇ ਉੱਠੇ, ਨਹਾਤੇ ਧੋਤੇ, ਪੱਗ ਬੰਨੀ, ਪਰੌਂਠੇ ਖਾਦੇ, ਚਾਰ ਥਾਵਾਂ ਤੇ ਗੇੜਾ ਕੱਢ ਆਏ, ਐਦਾਂ ਹੀ ਨਹੀਂ ਚੱਲੀ ਜਾਣਾਗਾ। ਜੱਫ ਆਪਣਾ ਟਰੰਪ ਤੋਂ ਗੱਲ ਦਿੱਲੀ ਆਉਂਦੀ ਆ, ਦਿੱਲੀ ਤੋਂ ਚੰਡੀਗੜ੍ਹ ਆਉਂਦੀ ਆ, ਤੇ ਚੰਡੀਗੜ੍ਹ ਤੋਂ ਉਸ ਬੰਦੇ ਕੋਲੇ ਆਉਂਦੀ ਆ ਜਿਹਨੂੰ de addiction centre 'ਚ ਭੇਜਣ ਦੀ ਜ਼ਰੂਰਤ ਆ। ਇਹ ਚੁਣੌਤੀ ਨੂੰ ਹਲਕੇ 'ਚ ਨਾ ਲਿਓ। ਬੰਦੇ ਨੂੰ ਡੋਜ਼ ਇੱਕ ਨਹੀਂ ਮਾਣ ਹੁੰਦੀ, ਇੱਕ ਸੱਤਾ ਦੀ ਆ, ਇੱਕ ਅਮਿਤ ਸ਼ਾਹ ਦਾ ਪੁੱਤਰ ਹੋਣ ਦੀ ਆ, ਤੇ ਤੀਜੀ ਪਤਾ ਨਹੀਂ ਕੀ ਭੱਸ ਖੇਹ ਖਾਂਦਾ, ਉਹ ਪਤਾ ਹੀ ਨਹੀਂ ਕੀ ਕੀ ਛਕੀ ਜਾਂਦਾ। ਇਸ ਕਰਕੇ ਚੁਣੌਤੀ ਨੂੰ ਹਲਕੇ 'ਚ ਨਾ ਲਿਓ ਜੇ, ਜੋ ਆਉਂਦਾ ਉਹੀ ਛਕ ਜਾਂਦਾ ਉਹ, ਤੇ ਜੋ ਮੂੰਹ ਆਉਂਦਾ ਉਹ ਬੋਲੀ ਜਾਂਦਾ। ਇਸ ਕਰਕੇ ਤਗੜੇ ਹੋਈਏ, ਜਥੇਬੰਦ ਹੋਈਏ, ਐਤਕੀ ਇਹਨੂੰ ਹਰਾਉਣਾ, ਇਹਨੂੰ ਹਰਾਉਣਾ, ਖੁਦ ਦੀ ਤਾਕਤ ਵੱਡੀ ਉਸਾਰੀਏ। ਇੰਨੀਆਂ ਬੇਨਤੀਆਂ ਦੇ ਨਾਲ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।